Kabir ਤਾ ਸਿਉ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਿਤ ਰਾਜੇ ਭੂਪਤੀ, ਆਵਹਿ ਕਉਨੇ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਿਵਾਜ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀ ਲਵਾਉਂਦਿਆਂ ਆਪਣੇ ਜੀਵਨ ਦੇ ਮਿਲੇ ਕੀਮਤੀ ਪਲ ਸਫਲ ਕਰਨ ਦਾ ਯਤਨ ਕਰ ਰਹੇ ਹੋ। ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਚੌਵੀ ਨੰਬਰ ਸ਼ਲੋਕ, ਜਿਹਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ, ਵਿਚਾਰ ਅੰਦਰ ਉਪਦੇਸ਼ ਸਾਂਝਾ ਕੀਤਾ ਜਾਣਾ। ਸੰਸਾਰ ਦੇ ਅੰਦਰ ਹਰੇਕ ਮਨੁੱਖ ਆਪਣੀ ਟੇਕ, ਆਸਰਾ, ਪ੍ਰੀਤ ਕਿਸੇ ਨਾ ਕਿਸੇ ਨਾਲ ਜੋੜ ਕੇ ਰੱਖਦਾ ਹੈ ਤੇ ਜ਼ਿਆਦਾਤਰ ਇਨਸਾਨ ਇਹ ਮਨ ਵਿੱਚ ਜ਼ਰੂਰ ਚੇਤੇ ਰੱਖਦਾ ਹੈ ਕਿ ਜਿਹਦੇ ਨਾਲ ਮੇਰੀ ਸਾਂਝ ਏ, ਜਿਹਦੇ ਨਾਲ ਮੇਰੀ ਪ੍ਰੀਤ ਏ, ਉਹ ਮੇਰੇ ਤੋਂ ਅੱਗੇ ਹੋਵੇ, ਮਹਾਨ ਹੋਵੇ, ਧਨ ਕਰਕੇ ਵੀ ਤੇ ਤਾਕਤ ਕਰਕੇ ਵੀ ਤੇ ਪਾਵਰ ਕਰਕੇ ਵੀ, ਤਾਂ ਕਿ ਜੇ ਕੱਲ੍ਹ ਮੈਨੂੰ ਲੋੜ ਪਵੇ ਤੇ ਉਹ ਇਨਸਾਨ ਮੇਰੇ ਪੱਖ ਵਿੱਚ ਖਲੋਏ ਤੇ ਜੋ ਮੇਰੇ ਜੀਵਨ ਦੇ ਅੰਦਰ ਉਤਾਰ ਆਵੇ ਉਹਦੀ ਉਹ ਮਦਦ ਕਰੇ, ਉਸ ਪੱਖ ਵਿੱਚ ਖਲੋ ਕੇ ਉਹ ਮੇਰੀ ਸਹਾਇਤਾ ਕਰੇ। ਹਰੇਕ ਬੰਦਾ ਚਾਹੁੰਦਾ, ਕੋਈ ਧਨ ਨੂੰ ਆਪਣਾ ਮਿੱਤਰ ਬਣਾਉਂਦਾ ਹੈ, ਕੋਈ ਕੁਟੰਬ ਪਰਿਵਾਰ ਦਾ ਸਹਾਰਾ ਆਪਣੇ ਮਨ ਵਿੱਚ ਪਾਲਦਾ ਹੈ। ਕਿਸੇ ਨਾ ਕਿਸੇ ਚੀਜ਼ ਦਾ ਇਨਸਾਨ ਆਪਣੇ ਮਨ ਵਿੱਚ ਸਹਾਰਾ, ਪ੍ਰੀਤ ਜ਼ਰੂਰ ਰੱਖਦਾ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਜੋ ਸੰਸਾਰ ਦੇ ਲੈਵਲ ਤੇ, ਸੰਸਾਰ ਦੇ ਪੱਧਰ ਤੇ ਜਿਹਦੇ ਨਾਲ ਇਨਸਾਨ ਪ੍ਰੀਤ ਪਾਉਂਦਾ ਨਾ, ਆਸ ਰੱਖਦਾ ਕਿ ਜਦੋਂ ਲੋੜ ਪਵੇ ਇਹ ਬੰਦਾ ਮੇਰੇ ਕੰਮ ਆਵੇ, ਪਰ ਕਈ ਵਾਰ ਉਲਟ ਹੋ ਜਾਂਦਾ ਹੈ। ਜੋ ਇਨਸਾਨ ਨੇ ਮਨ ਵਿੱਚ ਚਿਤਵਿਆ ਹੁੰਦਾ ਹੈ, ਲੋੜ ਪੈਣ ਤੇ, ਉਹ ਸਮਾਂ ਆਉਣ ਤੇ ਉਹ ਇਨਸਾਨ ਓਨਾ ਖਰਾ ਉਤਰਦਾ ਨਹੀਂ ਜਿੰਨਾ ਉਹਨੇ ਮਨ ਵਿੱਚ ਉਹਦੇ ਪ੍ਰਤੀ ਸੋਚਿਆ ਹੁੰਦਾ।
ਕਈ ਵਾਰ ਇਨਸਾਨ ਆਪਣੇ ਹੱਥ ਖੜ੍ਹੇ ਕਰ ਦਿੰਦਾ, ਭਰਾਵਾ ਮੇਰੇ ਵੱਸ ਦੀ ਗੱਲ ਨਹੀਂ, ਕੋਈ ਹੋਰ ਰਾਹ ਲੱਭ। ਪਰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇੱਕ ਪ੍ਰੀਤ ਇਹੋ ਜਿਹੀ ਏ, ਇੱਕ ਪਿਆਰ ਇਹੋ ਜਿਹਾ ਜਿਹਦੇ ਨਾਲ ਜੋੜਿਆ ਜਾਏ ਨਾ, ਉਹ ਕਦੇ ਹੱਥ ਨਹੀਂ ਖੜ੍ਹੇ ਕਰਦਾ, ਉਹ ਕਦੇ ਬੇਸਹਾਰਾ ਨਹੀਂ ਹੋਣ ਦਿੰਦਾ, ਉਹ ਕਦੇ ਡਾਵਾਂ ਡੌਲ ਡੌਲ ਨਹੀਂ ਹੋਣ ਦਿੰਦਾ। ਆਪਣਾ ਤਨ ਉਹਨੂੰ ਕੁਰਬਾਨ ਕਰਨਾ ਪਵੇ ਤੇ ਉਹ ਬਿਲਕੁਲ ਨਹੀਂ ਝਿਜਕਦਾ। ਪਰ ਜੇ ਉਹਦੇ ਆਪਣੇ ਤਨ ਕੁਰਬਾਨ ਕਰਨ ਤੋਂ ਬਾਅਦ ਜੇ ਤੈਨੂੰ ਸੁੱਖ ਮਿਲਦਾ ਤੇ ਉਹ ਕਹਿੰਦਾ ਇਹਦੇ ਨਾਲੋਂ ਵੱਡੀ ਖੁਸ਼ੀ ਹੋਰ ਮੇਰੇ ਲਈ ਕੀ ਹੋ ਸਕਦੀ। ਇਸ ਲਈ ਦੁਨੀਆਦਾਰੀ ਦੀ ਪ੍ਰੀਤ ਛੱਡ ਕੇ, ਪਿਆਰ ਛੱਡ ਕੇ ਤੂੰ ਗੁਰੂ ਦੀ ਪ੍ਰੀਤ, ਗੁਰੂ ਦੇ ਪਿਆਰੇ ਦੀ ਪ੍ਰੀਤ ਆਪਣੇ ਮਨ ਵਿੱਚ ਟਿਕਾ, ਕਿਉਂਕਿ ਜੇ ਇੱਕ ਵਾਰ ਗੁਰੂ ਨੇ ਬਾਂਹ ਪਕੜ ਲਈ, ਗੁਰੂ ਦੇ ਸੇਵਕ ਜਨ ਨੇ ਬਾਂਹ ਪਕੜ ਲਈ, ਉਹ ਕਦੇ ਬਾਂਹ ਛੱਡਦਾ ਨਹੀਂ। ਇਹ ਤੇ ਪ੍ਰਤੱਖ ਸਾਡੇ ਕੋਲ ਉਦਾਹਰਣ ਹੈ ਨਾ। ਕਸ਼ਮੀਰੀ ਪੰਡਤ ਆਸ ਲੈ ਕੇ ਆਏ ਸੀ ਨਾ ਅਨੰਦਪੁਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਕੋਲ, ਇਸੇ ਲਈ ਆਏ ਸੀ ਕਿਉਂਕਿ ਕਿਸੇ ਪਾਸਿਓਂ ਕੋਈ ਸਹਾਰਾ ਦਿਸਿਆ ਥੋੜ੍ਹਾ, ਕਿਸੇ ਪਾਸਿਓਂ ਕੋਈ ਬਾਂਹ ਪਕੜਨ ਵਾਲਾ ਨਜ਼ਰ ਨਹੀਂ ਆਇਆ। ਜਦੋਂ ਸਾਰੇ ਰਾਹ ਬੰਦ ਹੋ ਗਏ ਨਾ, ਗੁਰੂ ਨਾਨਕ ਸਾਹਿਬ ਦੇ ਘਰ ਦਾ ਰਾਹ ਚੇਤੇ ਆਇਆ। ਪਰ ਅਫਸੋਸ ਇਹ ਵੇ ਬਹੁਤਾਤ ਗਿਣਤੀ ਵਿੱਚ ਜਦੋਂ ਸਮਾਂ ਸੀ ਗੁਰੂ ਦੀ ਬਾਂਹ, ਗੁਰੂ ਨੂੰ ਬਾਂਹ ਪਕੜਾਉਣ ਦੀ, ਉਦੋਂ ਬਾਂਹ ਪਕੜਾਈ ਤੇ ਅੱਜ ਸਮਾਂ ਉਲਟ ਤੇ ਉਹੀ ਇਨਸਾਨ ਉਸ ਪੱਖ ਦੇ ਵਿਰੋਧੀ ਹੋ ਕੇ ਖਲੋ ਗਏ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਕੋਲ ਆਉਂਦੇ ਆ, ਮੱਥਾ ਟੇਕਦੇ ਆ ਚਰਨਾਂ ਵਿੱਚ, ਸਤਿਗੁਰੂ ਸਾਡੇ ਸਹਾਰੇ ਬਣੋ, ਸਾਡਾ ਧਰਮ ਜਾਂਦਾ ਪਿਆ, ਸਾਡਾ ਜੰਜੂ ਗਲ ਵਿੱਚੋਂ ਲਹਿੰਦਾ ਪਿਆ, ਜ਼ਬਰਦਸਤੀ ਧੱਕਾ ਸਾਡੇ ਉੱਤੇ ਹੁੰਦਾ ਪਿਆ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਕਿਹਾ ਸੀ ਤੁਹਾਡੇ ਜੰਜੂ ਦੀ ਰਾਖੀ ਹੋ ਸਕਦੀ ਏ ਜੇ ਕੋਈ ਧਰਮੀ ਬੰਦਾ ਆਪਣੇ ਸਰੀਰ ਦਾ ਬਲੀਦਾਨ ਦੇਵੇ। ਪਰ ਉਹ ਧਰਮੀ ਹੋਏ ਕੌਣ? ਨੌ ਸਾਲ ਦੀ ਉਮਰ ਸੀ ਗੋਬਿੰਦ ਰਾਏ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ, ਤੇ ਹੱਥ ਜੋੜ ਕਿਹਾ ਸੀ, ਪਿਤਾ ਤੁਹਾਡੇ ਨਾਲੋਂ ਹੋਰ ਧਰਮੀ ਕੌਣ ਹੋ ਸਕਦਾ? ਤੁਸ ਤੁਸੀਂ ਦੂਜੇ ਦੂਜੇ ਨੂੰ ਘੱਲਣ ਦੀ ਬਜਾਏ, ਦੂਜੇ ਦੇ ਸਰੀਰ ਦਾ ਬਲੀਦਾਨ ਕਰਨ ਦੀ ਬਜਾਏ ਤੁਸੀਂ ਆਪ ਤੁਰੋ। ਆਪਣੇ ਬੱਚੇ, ਆਪਣੇ ਪੁੱਤਰ ਦੇ ਅੰਦਰ ਦੇ ਇਹਨਾਂ ਭਾਵਾਂ ਨੂੰ ਵੇਖ ਕੇ, ਅੰਦਰ ਦੇ ਇਹਨਾਂ ਬਚਨਾਂ ਨੂੰ ਸਤਿਗੁਰੂ ਨੇ ਮਹਿਸੂਸ ਕੀਤਾ, ਧਰਮ ਦੀ ਖਾਤਰ ਆਪਣੇ ਸਰੀਰ ਦਾ ਬਲੀਦਾਨ ਦੇਣ ਤੁਰ ਪੈਂਦੇ ਆ। ਬਾਂਹ ਪਕੜੀ, ਦਿੱਲੀ ਵਿੱਚ ਆਪਾ ਆਪ ਕੁਰਬਾਨ ਕਰਾਉਣਾ ਪਿਆ, ਪਰ ਬਾਂਹ ਨਹੀਂ ਛੱਡੀ, ਅਸੂਲ ਨਹੀਂ ਛੱਡੇ, ਉਹਨਾਂ ਨੂੰ ਬੇਸਹਾਰਾ ਨਹੀਂ ਕੀਤਾ।
ਕਿਉਂਕਿ ਬਾਂਹ ਪਕੜੀ ਹੈ ਨਾ ਤੇ ਉਹ ਧਰਮੀ ਕਾਹਦਾ ਜਿਹੜਾ ਇੱਕ ਵਾਰ ਖਲੋ ਜਾਏ ਤੇ ਸਮਾਂ ਆਏ ਤੇ ਆਪਣੇ ਅਸੂਲਾਂ ਤੋਂ ਉਹ ਦੌੜ ਜਾਏ, ਉਹ ਭੱਜ ਜਾਏ। ਇਸ ਲਈ ਬਾਬਾ ਕਬੀਰ ਸਾਹਿਬ ਅੱਜ ਇਸ ਸ਼ਲੋਕ ਵਿੱਚ ਇਹ ਜ਼ਿਕਰ ਕਰਦੇ ਆ, ਕਬੀਰ ਤਾ ਸਿਉ ਪ੍ਰੀਤ ਕਰ। ਭਗਤ ਕਬੀਰ ਸਾਹਿਬ ਜੀ ਕਹਿੰਦੇ ਝੂਠੀ ਸੰਸਾਰ ਵਿੱਚ ਪ੍ਰੀਤ ਪਾ ਕੇ ਬੈਠਾ ਹੈ, ਪਿਆਰ ਪਾ ਕੇ ਬੈਠਾ ਹੈ, ਨੇਹ ਪਾ ਕੇ ਬੈਠਾ ਹੈ। ਆ ਤੈਨੂੰ ਮੈਂ ਦੱਸਾਂ ਸੱਚ ਦੀ ਪ੍ਰੀਤ ਕੀ ਹੁੰਦੀ ਹੈ ਤੇ ਅਸਲੀ ਪਿਆਰ ਕੀ ਹੁੰਦਾ ਹੈ। ਕਬੀਰ ਤਾ ਸਿਉ ਪ੍ਰੀਤ ਕਰ, ਉਹਦੇ ਨਾਲ ਪ੍ਰੀਤ ਪਾ, ਉਹਦੇ ਨਾਲ ਆਪਣੇ ਮਨ ਦੀ ਸਾਂਝ ਬਣਾ, ਉਹਦੇ ਨਾਲ ਆਪਣੀ ਮਿੱਤਰ ਮਿੱਤਰਤਾ ਗੰਢ। ਜਾ ਕੋ ਠਾਕੁਰ ਰਾਮ, ਜਿਹਦਾ ਭਰੋਸਾ ਵਾਹਿਗੁਰੂ ਦੇ ਉੱਤੇ ਵੀ, ਜਿਹਨੇ ਪ੍ਰਮਾਤਮਾ ਨੂੰ ਆਪਣੀ ਜ਼ਿੰਦਗੀ ਦਾ ਸਹਾਰਾ ਬਣਾਇਆ ਨਾ, ਤੇ ਜੇ ਪ੍ਰੀਤ ਦੀ ਸਾਂਝ ਬਣਾਉਣੀ ਹੈ ਤੇ ਉਹਦੇ ਨਾਲ ਬਣਾਈਂ, ਕਿਉਂਕਿ ਜਿਨ ਜਿਸ ਨੂੰ ਉਹਨੇ ਸਹਾਰਾ ਬਣਾਇਆ ਤੇ ਉਹ ਸਹਾਰਾ ਉਹ ਵੇ ਜਿਹੜਾ ਸੰਸਾਰ ਵਿੱਚੋਂ ਕਦੇ ਬੇਸਹਾਰਾ ਨਹੀਂ ਹੋਣ ਦਿੰਦਾ। ਝੂਠ ਦੇ ਸੰਗ ਨਾਲ ਪ੍ਰੀਤ ਨਾ ਬਣਾ, ਉਹ ਭਾਵਾਂ ਸੰਸਾਰਿਕ ਲੈਵਲ ਤੇ ਧਨ ਹੋਵੇ ਤੇ ਚਾਹੇ ਤਨ ਹੋਵੇ, ਉਹਦੇ ਨਾਲ ਪ੍ਰੀਤ ਪਾ ਜਿਹਦੀ ਪ੍ਰੀਤ ਅਕਾਲ ਪੁਰਖ ਪਰਮਾਤਮਾ ਨਾਲ ਹੈ, ਜਿਹੜਾ ਵਾਹਿਗੁਰੂ ਤੋਂ ਬਿਨਾਂ ਕਿਸੇ ਨੂੰ ਸੰਸਾਰ ਵਿੱਚ ਹੋਰ ਆਪਣਾ ਸਹਾਰਾ ਨਹੀਂ ਮੰਨਦਾ। ਤੂੰ ਉਹ ਨਾਲ ਪਿਆਰ ਪਾ, ਉਹ ਨਾਲ ਤੂੰ ਪ੍ਰੀਤ ਪਾ, ਕਿਉਂਕਿ ਪੰਡਿਤ ਰਾਜੇ ਭੂਪਤੀ, ਪੰਡਿਤ ਦਾ ਅਰਥ ਹੁੰਦਾ ਵਿਦਵਾਨ, ਰਾਜੇ ਰਿਆਸਤਾਂ ਦੇ ਮਾਲਕ, ਭੂਪਤੀ, ਭੂਪਤੀ ਦਾ ਅਰਥ ਹੁੰਦਾ ਜਾਇਦਾਦ ਤੇ ਭੂਮੀ ਦੇ ਮਾਲਕ। ਜਿਹੜੇ ਸੰਸਾਰ ਵਿੱਚ ਪੰਡਿਤ ਨੇ, ਵਿਦਵਾਨ ਨੇ, ਰਿਆਸਤਾਂ ਦੇ ਰਾਜੇ ਨੇ, ਜ਼ਮੀਨਾਂ ਦੇ ਮਾਲਕ ਨੇ, ਅਕਸਰ ਬੰਦਾ ਉਹਨਾਂ ਦੇ ਨਾਲ ਆਪਣੀ ਪ੍ਰੀਤ ਦੀ ਸਾਂਝ ਬਣਾਉਂਦਾ ਕਿ ਇਹ ਬੰਦਾ ਅਮੀਰ ਬਹੁਤ ਹੈ, ਜੇ ਮੈਂ ਇਹਨੂੰ ਮਿੱਤਰ ਬਣਾ ਲਵਾਂ, ਇਹਦੇ ਨਾਲ ਆਪਣੀ ਸਾਂਝ ਬਣਾ ਲਵਾਂ, ਕੱਲ੍ਹ ਲੋੜ ਪਵੇ ਤੇ ਇਹ ਬੰਦਾ ਮੇਰੇ ਧਨ ਪੱਖੋਂ ਹੈਲਪ ਕਰ ਸਕਦਾ। ਪਰ ਬਹੁਤ ਘੱਟ ਉਹ ਨੇ ਜਿਹੜੇ ਇਸ ਅੰਦਰ ਦੇ ਭਰੋਸੇ ਤੇ ਪੂਰੇ ਉਤਰਦੇ ਆ, ਨਹੀਂ ਤੇ ਇਨਸਾਨ ਸਮਾਂ ਆਉਣ ਤੇ ਪਿਛਾਂਹ ਪਰਤ ਜਾਂਦਾ। ਉਹ ਬਹੁਤ ਘੱਟ ਨੇ ਭਾਗਾਂ ਵਾਲੇ ਆ ਜਿਹੜੇ ਉਸ ਵਕਤ ਨਾਲ ਖਲੋਂਦੇ ਆ ਜਦੋਂ ਉਹਨੂੰ ਲੋੜ ਹੈ ਕਿ ਇਹ ਬੰਦਾ ਮੇਰੇ ਨਾਲ ਖਲੋਵੇ। ਜਿਹੜੇ ਰਿਆਸਤਾਂ ਦੇ ਰਾਜੇ ਨੇ, ਉਹਨਾਂ ਨਾਲ ਇਨਸਾਨ ਆਪਣੇ ਮਨ ਦੀ ਪ੍ਰੀਤ ਬਣਾਉਂਦਾ ਹੈ, ਸਾਂਝ ਬਣਾਉਂਦਾ ਹੈ। ਜੇ ਕੱਲ੍ਹ ਕੋਈ ਤਾਕਤਵਰ ਮੇਰੇ ਤੇ ਹਮਲਾਵਰ ਬਣ ਕੇ ਆਵੇ, ਇਹ ਰਾਜਾ ਮੇਰੇ ਪੱਖ ਵਿੱਚ ਖਲੋ ਕੇ ਮੈਨੂੰ ਉਹਦੇ ਤੋਂ ਬਚਾ ਲਵੇਗਾ। ਜ਼ਮੀਨਾਂ ਦੇ ਮਾਲਕ, ਅਮੀਰ ਬੰਦੇ, ਉਹਨਾਂ ਨਾਲ ਸਾਂਝ ਬਣਾਉਂਦਾ ਹੈ। ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਆਵਹਿ ਕੌਨੇ ਕਾਮ, ਇਹਨਾਂ ਵਿੱਚੋਂ ਕੌਣ ਏ ਜਿਹੜਾ ਅਖੀਰ ਵੇਲੇ ਤੇਰੇ ਕੰਮ ਆਉਂਦਾ?
ਜਦੋਂ ਮੌਤ ਆਈ, ਸੰਸਾਰ ਵਿੱਚੋਂ ਜਾਣਾ ਪਿਆ, ਮਿਲੇ ਹੋਏ ਇਹ ਕੀਮਤੀ ਪਲ ਸਮੇਂ ਮੁੱਕ ਗਏ। ਨਾ ਕਿਸੇ ਦੇ ਨਾਲ ਵਿਦਵਾਨ ਨੇ ਖਲੋਣਾ ਤੇ ਨਾ ਕਿਸੇ ਨਾਲ ਰਾਜੇ ਨੇ ਖਲੋਣਾ ਤੇ ਨਾ ਜ਼ਮੀਨਾਂ ਦੇ ਮਾਲਕ ਨੇ ਖਲੋਣਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਇੱਥੋਂ ਤੱਕ ਕਹਿੰਦੀ ਏ, ਇਹ ਸਾਰਾ ਬਣਾਇਆ ਸੰਸਾਰ ਦਾ ਅਡੰਬਰ ਉਹ ਵੀ ਬੰਦੇ ਧਰਤੀ ਤੇ ਛੱਡ ਜਾਂਦੇ ਆ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਸ ਰਾਜ ਭਾਗ ਨੂੰ ਮਾਣਿਆ ਹੋਵੇ। ਹੁਣ ਇਸ ਸ਼ਲੋਕ ਨੂੰ ਥੋੜ੍ਹਾ ਜਿਹਾ ਵਿਸਤਾਰ ਨਾਲ ਸਮਝੀਏ। ਭਗਤ ਕਬੀਰ ਸਾਹਿਬ ਇਹਦਾ ਭਾਵ ਜੋ ਲੈ ਰਹੇ ਆ ਕਿ ਜਿਹਦਾ ਭਰੋਸਾ ਵਾਹਿਗੁਰੂ ਤੇ ਵੇ ਨਾ, ਤੂੰ ਉਹਦੇ ਨਾਲ ਪ੍ਰੀਤ ਪਾ। ਜਿਹਦਾ ਸੰਸਾਰ ਦੇ ਧਨ ਉੱਤੇ ਭਰੋਸਾ ਹੈ, ਜਿਹਨੂੰ ਮਾਣ ਹੈ ਆਪਣੀ ਜ਼ਮੀਨ ਤੇ, ਜਿਹਨੂੰ ਮਾਣ ਹੈ ਆਪਣੇ ਹੁਨਰ ਤੇ, ਆਪਣੇ ਗਿਆਨ ਤੇ, ਜਿਹਨੂੰ ਮਾਣ ਹੈ ਆਪਣੀ ਰਿਆਸਤ ਤੇ, ਉਹਦੇ ਨਾਲ ਪ੍ਰੀਤ ਨਾ ਪਾ, ਉਹਨੂੰ ਆਪਣੀ ਜ਼ਿੰਦਗੀ ਦਾ ਸਹਾਰਾ ਬਣਾਣਾ ਬਣਾ। ਕਿਉਂਕਿ ਜਦੋਂ ਤੈਨੂੰ ਲੋੜ ਪਈ ਨਾ, ਉਹਨਾਂ ਸਾਰਿਆਂ ਨੇ ਸਾਥ ਛੱਡ ਕੇ ਪਿਛਾੜ ਜਾਣਾ, ਤੇਰੇ ਨਾਲ ਕਿਸੇ ਨੇ ਖਲੋਣਾ ਨਹੀਂ। ਬਾਣੀ ਨੇ ਥਾਂ ਥਾਂ ਤੇ ਇਹਦਾ ਜ਼ਿਕਰ ਕੀਤਾ, ਕੋ ਹਰ ਸਮਾਨ ਨਹੀਂ ਰਾਜਾ। ਅਕਾਲ ਪੁਰਖ ਪਰਮਾਤਮਾ ਵਰਗਾ ਸੰਸਾਰ ਵਿੱਚ ਕੋਈ ਰਾਜਾ ਨਹੀਂ, ਕੋਈ ਸ਼ਹਿਨਸ਼ਾਹ, ਕੋਈ ਬਾਦਸ਼ਾਹ ਨਹੀਂ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਚਾਰ ਕੁ ਦਿਨਾਂ ਦੇ ਇਹ ਭੂਪਤ ਧਰਤੀ ਦੇ ਉੱਤੇ ਰਾਜੇ ਤੇ ਝੂਠ ਦਾ ਅਡੰਬਰ ਸੰਸਾਰ ਦੇ ਸਾਹਮਣੇ ਵਿਖਾ ਕੇ ਆਖਰ ਉਸ ਖਿਲਾਰੇ ਨੂੰ ਸਮੇਟ ਕੇ ਸੰਸਾਰ ਵਿੱਚ ਛੱਡ ਕੇ ਉਹ ਚਲੇ ਜਾਂਦੇ ਆ। ਤੇਰੋ ਜਨ ਹੋਏ ਸੋਏ ਕਤ ਡੋਲੇ। ਜਿਹੜਾ ਤੇਰਾ ਜਨ ਹੈ ਨਾ, ਤੇਰਾ ਸੇਵਕ ਹੈ, ਉਹ ਡੋਲਦਾ ਨਹੀਂ, ਉਹ ਕਦੇ ਡਾਵਾਂ ਡੋਲ ਨਹੀਂ ਹੁੰਦਾ, ਉਹ ਤੇ ਉਹ ਕਦੇ ਘਬਰਾਉਂਦਾ ਨਹੀਂ। ਕਿਉਂ ਨਹੀਂ ਘਬਰਾਉਂਦਾ? ਬਾਬਾ ਕਬੀਰ ਸਾਹਿਬ ਜੀ ਕਹਿੰਦੇ ਉਹਦਾ ਕਾਰਨ ਇਹ ਵੇ, ਧਰਤੀ ਦੇ ਰਾਜੇ ਜਿਸ ਰਿਆਸਤ ਦੇ ਨੇ, ਉਹਨਾਂ ਦਾ ਹੁਕਮ ਕੇਵਲ ਉਸ ਰਿਆਸਤ ਵਿੱਚ ਚੱਲਦਾ ਹੈ, ਉਹਨਾਂ ਦਾ ਪ੍ਰਭਾਵ ਕੇਵਲ ਉਸ ਰਿਆਸਤ ਵਿੱਚ ਹੈ, ਦੂਜੇ ਥਾਂ ਤੇ ਨਹੀਂ। ਕਿਉਂਕਿ ਜਿੰਨੀਆਂ ਵੀ ਸਰਕਾਰਾਂ ਨੇ, ਜਿਸ ਵੀ ਕੰਟਰੀ ਦੀਆਂ ਨੇ, ਆਪਣੀ ਕੰਟਰੀ ਵਿੱਚ ਹੀ ਸਰਕਾਰ ਆਪਣਾ ਹੁਕਮ ਚਲਾ ਸਕਦੀ ਹੈ ਨਾ, ਦੂਜੀ ਕੰਟਰੀ ਵਿੱਚ ਥੋੜ੍ਹਾ। ਠੀਕ ਹੈ, ਕਿਸੇ ਨਾਲ ਕੋਈ ਸਲਾਹ ਮਸ਼ਵਰਾ ਬਹਿ ਕੇ ਕਰ ਸਕਦਾ ਹੈ, ਪਰ ਇਹ ਨਹੀਂ ਕਹਿ ਸਕਦਾ ਕਿ ਸਾਡਾ ਆਹ ਨਿਯਮ ਹੈ ਤੇ ਤੁਸੀਂ ਇਸ ਨਿਯਮ ਨੂੰ ਫੋਲੋ ਕਰੋ, ਪਾਲੋ। ਨਹੀਂ, ਜਿਸ ਕੰਟਰੀ ਦੀ ਸਰਕਾਰ ਹੈ ਉਹਦੀ ਸਰਕਾਰ ਦੀ ਪਹੁੰਚ ਕੇਵਲ ਉਸ ਕੰਟਰੀ ਤੱਕ ਹੈ। ਜਿਸ ਰਿਆਸਤ ਦਾ ਰਾਜਾ ਹੈ ਉਸ ਰਾਜੇ ਦੀ ਪਹੁੰਚ ਕੇਵਲ ਉਸ ਰਿਆਸਤ ਤੱਕ ਹੈ। ਪਰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਸੱਚ ਇਹ ਵੇ, ਜਿਹੜਾ ਜਨ ਹੋ ਜਾਂਦਾ ਨਾ ਵਾਹਿਗੁਰੂ ਦੇ ਘਰ ਦਾ ਸੇਵਕ ਏ, ਉਹਦੀ ਪਹੁੰਚ ਤੇ ਤਿੰਨ ਭਵਨਾਂ ਤੱਕ ਹੁੰਦੀ ਏ।
ਉਹਦੀ ਕੋਈ ਸੀਮਾ ਨਹੀਂ ਕਿ ਇਸ ਸੀਮਾ ਤੱਕ, ਇਸ ਦਾਇਰੇ ਤੱਕ ਉਹਦਾ ਪ੍ਰਭਾਵ ਹੈ। ਤੇਰੋ ਜਨ ਹੋਏ ਸੋਏ ਕਤ ਡੋਲੇ, ਤੀਨ ਭਵਨ ਪਰ ਛਾਜਾ। ਤਿੰਨ ਭਵਨਾਂ ਵਿੱਚ ਉਹਦਾ ਜਸ, ਉਹਦੀ ਸਿਫਤ ਸਲਾਹ ਹੁੰਦੀ ਏ, ਉਹਦਾ ਜਸ ਗਾਇਆ ਜਾਂਦਾ ਹੈ। ਹਾਥ ਪਸਾਰ ਸਕੈ ਕੋ ਜਨ ਕੋ, ਹਰੀ ਦੇ ਜਨ ਸੇਵਕ ਉੱਤੇ ਕਿਸੇ ਨੇ ਹੱਥ ਚੁੱਕਣਾ ਤੇ ਦੂਰ ਦੀ ਗੱਲ, ਬੋਲ ਨਾ ਸਕੇ ਅੰਦਾਜ਼ਾ, ਉਹਦੇ ਸਾਹਮਣੇ ਕੋਈ ਉੱਚੀ ਆਵਾਜ਼ ਵਿੱਚ ਬੋਲ ਨਹੀਂ ਸਕਦਾ, ਉਹਦੇ ਸਾਹਮਣੇ ਉੱਚੀ ਆਵਾਜ਼ ਵਿੱਚ ਕੋਈ ਗਰਜ ਨਹੀਂ ਸਕਦਾ, ਇੰਨਾ ਪ੍ਰਭਾਵ ਹੈ, ਖੌਫ ਮਨ ਵਿੱਚ ਰਹਿੰਦਾ ਹੈ। ਤੀਨ ਭਵਨ ਪਰ ਛਾਜਾ, ਤੇਰੋ ਜਨ ਹੋਏ ਸੋਏ ਕਤ ਡੋਲੇ, ਤੀਨ ਭਵਨ ਪਰ ਛਾਜਾ, ਹਾਥ ਪਸਾਰ ਸਕੈ ਕੋ ਜਨ ਕੋ, ਬੋਲ ਸਕੈ ਨਾ ਅੰਤਾਜਾ। ਚੇਤ ਅਚੇਤ ਮੂੜ ਮਨ ਮੇਰੇ, ਬਾਜੇ ਅਨਹਦ ਬਾਜਾ, ਕਹਿ ਕਬੀਰ ਸੰਸਾ ਭਰਮ ਚੂਕੋ, ਧਰੂ ਪ੍ਰਹਿਲਾਦ ਨਿਵਾਜਾ। ਆਪਣੇ ਮਨ ਵਿੱਚ ਚੇਤ ਉਸ ਵਾਹਿਗੁਰੂ, ਸੰਸੇ ਨੂੰ ਦੂਰ ਕਰ। ਉਹਨੇ ਧਰੂ ਤੇ ਪ੍ਰਹਿਲਾਦ ਨੂੰ ਕਿਵੇਂ ਅਡੋਲਤਾ ਬਖਸ਼ੀ, ਉਹ ਡੋਲੇ ਥੋੜਾ ਨੇ, ਭਾਵਾਂ ਉਹ ਬੱਚੇ ਨੇ, ਉਮਰ ਕਰਕੇ ਛੋਟੇ ਆ। ਪਿਤਾ ਜਿਹਨੇ ਆਪਣੇ ਘਰ ਵਿੱਚ ਪਾਲਿਆ, ਉਹ ਹੀ ਆਪਣੇ ਪੁੱਤਰ ਨੂੰ ਮਾਰਨ ਦੇ ਪੱਖ ਵਿੱਚ ਖਲੋ ਜਾਂਦਾ ਹੈ। ਕਿ ਭਗਤ ਪ੍ਰਹਿਲਾਦ ਡੋਲੇ ਆ? ਬਿਲਕੁਲ ਨਹੀਂ। ਕਿਉਂ ਨਹੀਂ ਡੋਲੇ? ਕਿਉਂਕਿ ਉਹਨਾਂ ਨੇ ਉਹਨੂੰ ਆਪਣੇ ਮਨ ਵਿੱਚ ਥਾਂ ਦਿੱਤੀ ਹੈ ਜਿਹੜਾ ਅਕਾਲ ਪੁਰਖ ਅਕਾਲ ਪੁਰਖ ਪਰਮਾਤਮਾ ਅਡੋਲ ਹੈ, ਜਿਹੜਾ ਕਦੇ ਡੋਲਦਾ ਨਹੀਂ। ਤਾਂ ਹੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਤੂੰ ਮੇਰੋ ਮਿਹਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਾਧੇ। ਬਾਬਾ ਫਰੀਦ ਸਾਹਿਬ ਦੇ ਬਚਨ ਪੜੋ, ਉਹ ਕਹਿੰਦੇ ਨੇ ਉਹ ਸੰਸਾਰ ਦੇ ਵਿੱਚ ਇਨਸਾਨ ਜਿਨ੍ਹਾਂ ਦੀਆਂ ਤੂਤਨੀਆਂ ਵੱਜਦੀਆਂ ਨੇ, ਜਿਨ੍ਹਾਂ ਦੇ ਸਿਰ ਉੱਤੇ ਛਤਰ ਨੇ, ਸੰਸਾਰ ਦੇ ਵਿੱਚੋਂ ਜਦੋਂ ਉਹ ਗਏ, ਇਸ ਧਰਤੀ ਦੇ ਉੱਤੇ ਸਭ ਕੁਝ ਛੱਡ ਕੇ ਚਲੇ ਗਏ। ਨਾ ਉਹ ਰਾਜ ਭਾਗ ਨਾਲ ਲੈ ਲੈ ਕੇ ਗਏ, ਨਾ ਸਿੰਘਾਸਨ, ਨਾ ਹਾਥੀ ਘੋੜੇ, ਕੁਝ ਨਹੀਂ। ਸਭ ਕੁਝ ਸੰਸਾਰ ਦੇ ਵਿੱਚ ਉਹਨਾਂ ਨੂੰ ਇੱਕ ਨਾ ਇੱਕ ਦਿਨ ਛੱਡ ਕੇ ਤਿਆਗ ਕੇ ਜਾਣਾ ਪਿਆ। ਭੇਰੀ ਛੱਡੋ ਰੱਡ, ਉਹਦੀ ਗੱਲ ਬਾਬਾ ਫਰੀਦ ਸਾਹਿਬ ਜੀ ਕਰਦੇ ਆ। ਜਾਏ ਸੁੱਤੇ ਜੀਰਾਨ ਮੈਂ ਥੀਏ ਅਤੀਮਾ ਗੱਡ, ਉਹਨਾਂ ਦੇ ਸ਼ਰੀਰਾਂ ਨੂੰ ਵੀ ਉਹਨਾਂ ਯਤੀਮਾਂ ਦੇ ਨਾਲ, ਭਾਵ ਕਿ ਜਿਹੜੇ ਕਬਰ ਅਸਥਾਨ ਦੇ ਵਿੱਚ ਮੁਰਦੇ ਦਫਨਾਏ ਗਏ, ਉਹਨਾਂ ਦੇ ਨਾਲ ਜਾ ਕੇ ਉਹਨਾਂ ਨੂੰ ਵੀ ਪੈਣਾ ਪਿਆ, ਜਿਨ੍ਹਾਂ ਦੇ ਸਿਰ ਉੱਤੇ ਕਦੇ ਛਤਰ ਝੁਲਦੇ ਸੀ ਤੇ ਜਿਨ੍ਹਾਂ ਦੀ ਸਿਫਤ ਸਲਾਹ ਦੇ ਵਾਜੇ ਵੱਜਦੇ ਆ ਤੇ ਲੰਘਦੇ ਨੇ। ਰੱਡ ਭੇਰੀ, ਭਾਵ ਕੋ ਸਿਫਤ ਸਲਾਹ ਦਾ ਛੰਦ ਕਿਸੇ ਰਾਜੇ ਦੀ ਉਸਤਤ ਵਿੱਚ ਗਾਇਆ ਜਾਣ ਵਾਲਾ।
ਉਹ ਵੀ ਯਤੀਮ ਹੋ ਕੇ ਕਬਰ ਅਸਥਾਨਾਂ ਦੇ ਵਿੱਚ ਉਹਨਾਂ ਦੇ ਸਰੀਰਾਂ ਨੂੰ ਦਫਨਾਇਆ ਗਿਆ, ਉਹਨਾਂ ਦੇ ਸਰੀਰਾਂ ਨੂੰ ਨੱਪਿਆ ਗਿਆ। ਸਵਈਆਂ ਵਿੱਚ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪ੍ਰਤੱਖ ਬਚਨ ਕਹਿਣਾ, ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ ਪੌਣ ਕੇ ਗੌਣ ਕੋ ਜਾਤ ਨਿਵਾਰੇ, ਭਾਰੀ ਭੁਜਾਨ ਭਲੇ ਬਿਰ ਭੂਪਤ। ਜਿਹੜੇ ਭਾਰੀ ਭੁਜਾਨ ਭਾਵ ਕਿ ਬਾਹਾਂ ਦੇ ਵਿੱਚ ਬਲ ਰੱਖਣ ਵਾਲੇ, ਜਿਨ੍ਹਾਂ ਦੇ ਘਰਾਂ ਵਿੱਚ ਘੋੜੇ ਉੱਚੇ ਉੱਚੇ ਕੱਦ ਵਾਲੇ, ਹਵਾ ਦੀ ਰਫ਼ਤਾਰ ਵਾਂਗੂ ਭੱਜਣ ਵਾਲੇ, ਛਾਲਾਂ ਮਾਰਨ ਵਾਲੇ, ਜਿਨ੍ਹਾਂ ਦੇ ਘਰ ਵਿੱਚ ਹਾਥੀ, ਹਾਥੀਆਂ ਦੀਆਂ ਸਵਾਰੀਆਂ ਕਰਨ ਵਾਲੇ, ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਏਤੇ ਭਏ ਤੋ ਕਹਾਂ ਪੈ ਭੂਪਤ, ਅੰਤ ਕੋ ਨਾਂਗੇ ਹੀ ਪਾਏ ਸਿਧਾਰੇ। ਕੀ ਹੋਇਆ? ਅੰਤ ਅਖੀਰ ਦਾ ਸਮਾਂ ਆਇਆ, ਨਾਂਗੇ ਪਾਉ ਸਭ ਕੁਝ ਧਰਤੀ ਉੱਤੇ ਉਹਨਾਂ ਨੂੰ ਛੱਡ ਕੇ ਜਾਣਾ ਪਿਆ। ਚਾਹੇ ਕੋਈ ਧਰਤੀ ਦਾ ਰਾਜਾ ਹੈ, ਜਦੋਂ ਭੀੜਾ ਬਣਦੀ, ਬਿਪਤਾ ਬਣਦੀ ਹੈ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਕੋਈ ਨਾਲ ਖਲੋਂਦਾ ਨਹੀਂ। ਤੂੰ ਪ੍ਰੀਤ ਪਾਣੀ ਹੈ, ਪਿਆਰ ਪਾਣਾ, ਨੇਹ ਪਾਣਾ, ਹਰੀ ਦੇ ਜਨ ਸੇਵਕ ਨਾਲ ਪਾ। ਦੋ ਕੁ ਆਪਾਂ ਇਤਿਹਾਸ ਵਿੱਚੋਂ ਘਟਨਾਵਾਂ ਇਹਦੇ ਨਾਲ ਜੋੜਨੇ ਜੋ ਇਸ ਸ਼ਲੋਕ ਦੀ ਵਿਆਖਿਆ ਕਰਨਗੇ। ਜਿਸ ਬੰਦਿਆਂ ਨੇ ਰਾਜਿਆਂ ਦੇ ਉਸ ਰਾਜ ਭਾਗ ਨੂੰ ਵੇਖ ਕੇ ਮਿੱਤਰਤਾ ਬਣਾਈ, ਅਖੀਰ ਵੇਲੇ ਉਹਨਾਂ ਬੰਦਿਆਂ ਦਾ ਹਸ਼ਰ ਹੋਇਆ ਕੀ? ਰਾਮ ਰਾਏ ਨੇ ਔਰੰਗਜ਼ੇਬ ਦੇ ਪ੍ਰਭਾਵ ਥੱਲੇ ਆ ਕੇ ਕੇਵਲ ਗੁਰਬਾਣੀ ਦੀ ਪੰਕਤੀ ਬਦਲੀ ਨਾ, ਪਿਤਾ ਵੱਲੋਂ ਬੇਮੁਖ ਹੋਏ ਤੇ ਔਰੰਗਜ਼ੇਬ ਬਾਦਸ਼ਾਹ ਨੂੰ ਕਿਹਾ, ਮੈਨੂੰ ਘਰ ਤੋਂ ਬੇਮੁਖ ਤੁਸੀਂ ਕਰਾਇਆ, ਮੈਂ ਤੁਹਾਨੂੰ ਖੁਸ਼ ਕਰਨ ਦੇ ਲਈ ਸਭ ਕੁਝ ਕੀਤਾ ਤੇ ਮੇਰਾ ਤੁਸੀਂ ਸਹਾਰਾ ਬਣੋ। ਉਹਨੇ ਦੇਹਰਾਦੂਨ ਦਾ ਇਲਾਕਾ ਬਾਬਾ ਰਾਮ ਰਾਏ ਨੂੰ ਦਿੱਤਾ, ਉਹਨਾਂ ਉੱਥੇ ਡੇਰਾ ਬਣਾਇਆ। ਹੁਣ ਆਪਣੇ ਗੁਰੂ ਪਿਤਾ ਤੋਂ ਬੇਮੁਖ ਹੋਏ, ਹਰੀ ਦੇ ਜਨ ਸੇਵਕ ਤੋਂ ਬੇਮੁਖ ਹੋਏ, ਰਾਜੇ ਨਾਲ ਮਿੱਤਰਤਾ ਬਣਾਈ, ਸਾਂਝ ਬਣਾਈ, ਤੇ ਜਦੋਂ ਅਖੀਰ ਵੇਲੇ ਬਾਬਾ ਰਾਮ ਰਾਏ ਦਾ ਹਸ਼ਰ ਹੋਇਆ, ਜਿਉਂਦੇ ਬੰਦੇ ਨੂੰ ਰੂੰ ਦੇ ਰਜਾਈ ਦੇ ਵਿੱਚ ਲਪੇਟ ਕੇ ਮਸੰਦਾਂ ਵੱਲੋਂ ਸਾੜ ਦਿੱਤਾ ਜਾਂਦਾ ਹੈ, ਕਿ ਔਰੰਗਜ਼ੇਬ ਉਦੋਂ ਨਾਲ ਆ ਕੇ ਖਲੋਤਾ ਬਚਾਉਣ ਦੇ ਲਈ? ਬਿਲਕੁਲ ਨਹੀਂ। ਜਿੰਨਾ ਸਮਾਂ ਉਹਨੂੰ ਲੋੜ ਸੀ, ਜੋ ਕੁਝ ਉਹਨੇ ਕਰਾਉਣਾ ਸੀ ਉਹਨੇ ਕਰਾ ਲਿਆ। ਉਸ ਤੋਂ ਬਾਅਦ ਬਾਬਾ ਰਾਮ ਰਾਏ ਦਾ ਕੀ ਹਸ਼ਰ ਹੋਣਾ ਹੈ, ਕੀ ਨਹੀਂ ਹੋਣਾ, ਉਹਦੇ ਬਾਰੇ ਔਰੰਗਜ਼ੇਬ ਬਿਲਕੁਲ ਬੇਅਣਜਾਣ ਹੈ। ਉਦੋਂ ਫਿਰ ਕੌਣ ਨਾਲ ਖਲੋਤਾ ਹੈ? ਉਹਦੀ ਘਰ ਵਾਲੀ ਪੰਜਾਬ ਕੌਰ। ਉਹਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਸੁਨੇਹਾ ਘੱਲਿਆ ਸੀ। ਜਦੋਂ ਸਤਿਗੁਰੂ ਉੱਥੇ ਪਾਉਂਟਾ ਸਾਹਿਬ ਨੇ ਉਦੋਂ ਪੰਜ ਸਾਲ ਰਹੇ, ਅਨੰਦਪੁਰ ਸਾਹਿਬ ਤੋਂ ਆ ਕੇ ਪੰਜ ਸਾਲ ਇੱਥੇ ਰਹੇ ਲਗਾਤਾਰ। ਉਸ ਤੋਂ ਬਾਅਦ ਸਤਿਗੁਰੂ ਫਿਰ ਅਨੰਦਪੁਰ ਸਾਹਿਬ ਗਏ।
ਬਾਬਾ ਰਾਮ ਰਾਏ ਨੇ ਸਤਿਗੁਰੂ ਨੂੰ ਮਿਲ ਕੇ ਆਪਣੀ ਮੌਤ ਦਾ ਕਾਰਨ ਪਹਿਲਾਂ ਦੱਸ ਦਿੱਤਾ ਹੈ, ਮੈਨੂੰ ਮਸੰਦਾਂ ਨੇ ਮਾਰ ਦੇਣਾ ਹੈ, ਪਰ ਮੇਰੀ ਹੱਥ ਜੋੜ ਇੱਕ ਬੇਨਤੀ ਇਹ ਵੇ, ਮੇਰੇ ਪਰਿਵਾਰ ਦੇ ਤੁਸੀਂ ਸਹਾਰੇ ਜ਼ਰੂਰ ਬਣਿਆ ਜੇ। ਬਾਬਾ ਰਾਮ ਰਾਏ ਦੀ ਮੌਤ ਹੋਈ, ਉਹਦੀ ਘਰ ਵਾਲੀ ਪੰਜਾਬ ਕੌਰ ਸੁਨੇਹਾ ਘੱਲਦੀ ਹੈ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ। ਸਤਿਗੁਰੂ ਆਉਂਦੇ ਆ, ਬਾਬਾ ਰਾਮ ਰਾਏ ਦੇ ਭੋਗ ਤੇ ਸ਼ਾਮਲ ਹੋਏ, ਸਾਰੀਆਂ ਕਿਰਿਆਵਾਂ ਨਿਭਾਈਆਂ। ਉਹਨਾਂ ਮਸੰਦਾਂ ਨੂੰ ਸਜ਼ਾਵਾਂ ਕਲਗੀਧਰ ਪਿਤਾ ਨੇ ਦਿੱਤੀਆਂ ਜਿਨ੍ਹਾਂ ਨੇ ਬਾਬਾ ਰਾਮ ਰਾਏ ਨੂੰ ਜਿਉਂਦੇ ਨੂੰ ਸਾੜਿਆ। ਕਿਉਂਕਿ ਬਾਬਾ ਕਬੀਰ ਸਾਹਿਬ ਇੱਥੇ ਕਹਿ ਰਹੇ ਆ, ਚਾਹੇ ਵਿਦਵਾਨ ਹੋਵੇ ਤੇ ਚਾਹੇ ਧਰਤੀ ਦਾ ਰਾਜਾ ਹੋਵੇ ਤੇ ਚਾਹੇ ਜ਼ਮੀਨਾਂ ਦੇ ਮਾਲਕ ਹੋਣ, ਚੇਤੇ ਰੱਖੀਂ, ਜਦੋਂ ਅਖੀਰਲੇ ਸਮੇਂ ਭੀੜਾ ਤੇ ਬਿਪਤਾ ਬਣਦੀ ਹੈ, ਕੋਈ ਨਾਲ ਨਹੀਂ ਖਲੋਂਦਾ, ਕੇਵਲ ਵਾਹਿਗੁਰੂ ਖਲੋਂਦਾ ਤੇ ਉਹਦਾ ਜਨ ਸੇਵਕ ਖਲੋਂਦਾ। ਹੁਣ ਜਹਾਂਗੀਰ ਦੀ ਛਤਰ ਛਾਇਆ ਦੇ ਥੱਲੇ ਪਲਣ ਵਾਲਾ ਚੰਦੂ, ਜਿਹਦੀ ਇਸ ਨੀਤੀ ਕਰਕੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ, ਤਸੀਹੇ ਸਤਿਗੁਰੂ ਨੇ ਆਪਣੇ ਤਨ ਉੱਤੇ ਝੱਲੇ। ਸਤਿਗੁਰੂ ਦੀ ਸ਼ਹਾਦਤ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਤਖਤ ਤੇ ਬਿਰਾਜਮਾਨ ਹੁੰਦੇ ਆ। ਗਵਾਲੀਅਰ ਦੇ ਕਿਲ੍ਹੇ ਵਿੱਚ ਸਤਿਗੁਰੂ ਇਸ ਲਈ ਜਾ ਬਿਰਾਜਮਾਨ ਹੁੰਦੇ ਆ, ਇੱਕ ਰਾਜਿਆਂ ਦੀ ਬੇਨਤੀ ਤੇ ਇੱਕ ਜਹਾਂਗੀਰ ਬਾਦਸ਼ਾਹ ਜਿਹਦੇ ਤਨ ਵਿੱਚ ਰੋਗ ਲੱਗਾ ਤੇ ਵੈਦਾਂ ਹਕੀਮਾਂ ਨੇ ਕਿਹਾ ਕੋਈ ਬੰਦਗੀ ਵਾਲਾ ਤੁਹਾਡੇ ਲਈ ਬੰਦਗੀ ਕਰੇ ਤੇ ਤੁਹਾਡਾ ਇਹ ਰੋਗ ਦੂਰ ਹੋ ਸਕਦਾ ਹੈ। ਸਤਿਗੁਰੂ ਉਹਨਾਂ ਰਾਜਿਆਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਉਸ ਗਵਾਲੀਅਰ ਦੇ ਕਿਲ੍ਹੇ ਵਿੱਚ ਜਾਂਦੇ ਆ। ਹੁਣ ਸਾਈਂ ਮੀਆਂ ਮੀਰ ਉਹ ਜਦੋਂ ਜਹਾਂਗੀਰ ਨੂੰ ਮਿਲਦਾ ਹੈ, ਉਹ ਕਹਿੰਦਾ ਜਿਹਨੂੰ ਤੁਸੀਂ ਕੈਦ ਕੀਤਾ ਹੋਇਆ ਹੈ, ਤੁਹਾਡਾ ਰੋਗ ਇਸ ਤਰ੍ਹਾਂ ਦੂਰ ਨਹੀਂ ਹੋਣਾ। ਜਿਹੜਾ ਬੰਦਗੀ ਵਾਲਾ ਪੁਰਖ ਹੈ ਉਹਨੂੰ ਤੁਸੀਂ ਕੈਦ ਆਪਣੀ ਇਸ ਕਿਲ੍ਹੇ ਦੇ ਵਿੱਚ ਕੀਤਾ ਹੋਇਆ ਹੈ, ਜੇ ਠੀਕ ਹੋਣਾ ਚਾਹੁੰਦੇ ਹੋ ਤੁਸੀਂ ਉਹਨੂੰ ਰਿਹਾਅ ਕਰੋ। ਤੇ ਔਰੰਗਜ਼ੇਬ ਇਹ ਜਹਾਂਗੀਰ ਬਾਦਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾਅ ਕਰਨ ਤੋਂ ਬਾਅਦ ਖਿਮਾ ਮੰਗਦਾ ਹੈ ਤੇ ਇੱਕ ਬੇਨਤੀ ਕਰਦਾ ਹੈ ਕਿ ਇੱਕ ਮਾਲਾ ਦਾ ਮਣਕਾ ਨਿਸ਼ਾਨੀ ਵਜੋਂ ਦਿਓ। ਤੇ ਛੇਵੇਂ ਪਾਤਸ਼ਾਹ ਜੀ ਕਹਿੰਦੇ ਜਹਾਂਗੀਰ ਤੂੰ ਇੱਕ ਮਣਕੇ ਦੀ ਗੱਲ ਕਰਨਾ, ਸਾਰੀ ਮਾਲਾ ਤੁਹਾਡੇ ਘਰ ਵਿੱਚ ਪਈ ਹੈ। ਉਹ ਕਹਿੰਦਾ ਉਹ ਕਿਵੇਂ? ਕਹਿੰਦਾ ਚੰਦੂ ਦੇ ਘਰ ਵਿੱਚ ਪਈ ਹੈ ਸਾਡੇ ਪਿਤਾ ਦੀ ਮਾਲਾ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ। ਉਹ ਮਾਲਾ ਲਿਆਂਦੀ ਗਈ, ਚੰਦੂ ਦੇ ਉੱਤੇ ਸਾਰਾ ਪਾਪਾਂ ਦਾ ਘੜਾ ਭੰਨਦੇ ਹੋਏ ਜਹਾਂਗੀਰ ਨੇ ਆਪਣੇ ਅੰਦਰ ਨੂੰ ਬੇਇਨਸਾਫ ਸਤਿਗੁਰੂ ਦੇ ਸਾਹਮਣੇ ਬਿਆਨ ਕਰਦਿਆਂ ਚੰਦੂ ਗ੍ਰਿਫਤਾਰ ਕਰਾਇਆ ਕਿ ਇਹ ਸਜ਼ਾ ਦਾ ਹੱਕਦਾਰ ਹੈ, ਜੋ ਕੁਝ ਕੀਤਾ ਇਹਨੇ ਕੀਤਾ, ਅਸੀਂ ਨਹੀਂ ਜਾਣਦੇ।
ਨੱਕ ਵਿੱਚ ਪਾ ਕੇ ਨਕੇਲ ਲਾਹੌਰ ਦੀਆਂ ਗਲੀਆਂ ਵਿੱਚ ਚੰਦੂ ਨੂੰ ਘਸੀਟਿਆ ਜਾਂਦਾ ਹੈ ਤੇ ਜਿਸ ਦਰਵਾਜ਼ੇ ਦੇ ਕੋਲੋਂ ਲੰਘਦਾ ਹੈ ਤੇ ਹਦਾਇਤ ਇਹ ਵੇ, ਪੰਜ ਪੰਜ ਛਿੱਤਰ ਇਹਨੂੰ ਮਾਰੇ ਜਾਣ। ਇਸੇ ਤਰ੍ਹਾਂ ਚੰਦੂ ਦੀ ਮੌਤ ਹੁੰਦੀ ਹੈ। ਜਹਾਂਗੀਰ ਬਾਦਸ਼ਾਹ ਦੀ ਛਤਰ ਛਾਇਆ ਥੱਲੇ ਪਲਣ ਵਾਲਾ ਅਖੀਰ ਵੇਲੇ ਹਸ਼ਰ ਕੀ ਹੋਇਆ? ਮੌਤ ਹੋਈ ਨਾ, ਪਰ ਨਾਲ ਖਲੋਤਾ ਤੇ ਨਹੀਂ ਨਾ, ਸਹਾਰਾ ਤੇ ਨਹੀਂ ਨਾ ਬਣਿਆ। ਇਸ ਲਈ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਜਿਹੜੇ ਰਾਜੇ ਨੇ ਧਰਤੀ ਦੇ ਜ਼ਮੀਨਾਂ ਦੇ ਮਾਲਕ ਨੇ, ਉਹ ਕੇਵਲ ਆਪਣਾ ਕੰਮ ਕਢਾਉਂਦੇ ਨੇ। ਜਦੋਂ ਉਹਨਾਂ ਦਾ ਕੰਮ ਨਿਕਲਦਾ ਤੇ ਉਸ ਤੋਂ ਬਾਅਦ ਜੇ ਉਸ ਬੰਦੇ ਨੂੰ ਮਾਰਨਾ ਪਵੇ ਤੇ ਉਹਨਾਂ ਦੇ ਲਈ ਕੋਈ ਵੱਡਾ ਗੁਨਾਹ ਤੇ ਵੱਡਾ ਪਾਪ ਨਹੀਂ, ਉਹ ਮਾਰਦੇ ਆ। ਇਸ ਲਈ ਪ੍ਰੀਤ ਦੀ ਸਾਂਝ ਬਣਾਉਣੀ ਹੈ ਤੇ ਹਰੀ ਜਨ ਸੇਵਕ ਨਾਲ ਬਣਾ। ਜੇ ਜੁਗ ਚਾਰੇ ਆਰਜਾ ਹੋਰ ਦਸੂਨੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਪਰ ਅਖੀਰ ਵੇਲੇ ਇੱਕੋ ਬਚਨ ਕੀਤੇ, ਜੇ ਤਿਸ ਨਜ਼ਰ ਨਾ ਆਵੀ ਤਾਂ ਵਾਤ ਨਾ ਪੁੱਛੈ ਕੇ। ਪਰਮਾਤਮਾ ਦੀ ਨਜ਼ਰ ਮਿਹਰ ਤੋਂ ਬਿਨਾਂ ਕੋਈ ਵਾਤ, ਕੋਈ ਸਹਾਰਾ, ਕੋਈ ਬਾਂਹ ਨਹੀਂ ਪਕੜਦਾ। ਪ੍ਰੀਤ ਉਹਦੇ ਨਾਲ ਬਣਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਜਿਹੜਾ ਜਿਹਦੀ ਪ੍ਰੀਤ ਹਰੀ ਨਾਲ ਹੈ, ਜਿਹਦੀ ਸੰਸਾਰ ਦੇ ਪਦਾਰਥਾਂ ਨਾਲ ਹੈ ਨਾ, ਇਹ ਚੀਜ਼ਾਂ ਝੂਠ ਨੇ, ਬਿਨਸਣਹਾਰ ਨੇ। ਅਖੀਰਲਾ ਸਮਾਂ ਜਦੋਂ ਆਇਆ ਤੇ ਕਿਸੇ ਨਾਲ ਖਲੋਣਾ ਨਹੀਂ, ਕੇਵਲ ਗੁਰੂ ਖਲੋਂਦਾ ਤੇ ਗੁਰੂ ਦਾ ਜਨ ਤੇ ਉਹਦਾ ਸੇਵਕ ਖਲੋਂਦਾ। ਸਤਿਗੁਰੂ ਕਿਰਪਾ ਰਹਿਮਤ ਬਖਸ਼ਿਸ਼ ਕਰਨ।